ਔਰ ਜਥੇਬੰਦੀਆਂ, ਖਾਸ ਕਰਕੇ ਦਮਦਮੀ ਟਕਸਾਲ, ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਤੇ ਦੂਸਰੀਆਂ ਜਥੇਬੰਦੀਆਂ ਸਾਰੀਆਂ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਬੜਾ ਵੱਡਾ ਇਹ ਸਿੱਖ ਪੰਥ ਦੇ ਵਿੱਚ ਤੀਜਾ ਘੱਲੂਘਾਰਾ ਜਿਹੜਾ ਇੱਥੇ ਦੋ ਜੂਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਛੇ ਜੂਨ ਉੱਨੀ ਸੌ ਚੁਰਾਸੀ ਤੱਕ ਚੱਲਿਆ, ਉਹਦੇ ਵਿੱਚ ਸਾਡੇ ਸਿੱਖ ਜੁਝਾਰੂਆਂ ਨੇ ਫੌਜ ਦੇ ਨਾਲ ਲੋਹਾ ਵੀ ਲਿਆ ਤੇ ਬਹੁਤ ਸਾਰੇ ਜਿਹੜੇ ਵਿਚਾਰੇ ਗੁਰੂ ਪੰਜਮ ਪਾਤਸ਼ਾਹ ਦਾ ਸ਼ਹੀਦੀ ਗੁਰਪੁਰਬ ਮਨਾਉਣ ਆਏ ਸੀ, ਉਹਨਾਂ ਦੀਆਂ ਸ਼ਹਾਦਤਾਂ ਹੋਈਆਂ। ਤੇ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ। ਸੱਚ ਕਰਕੇ ਜਾਣਿਓ, ਮੈਨੂੰ ਐਵੇਂ ਮਹਿਸੂਸ ਹੋਇਆ ਵੀ ਇਹ ਠੀਕ ਆ, ਅਮਨ ਅਮਾਨ ਨਾਲ ਮੁੱਕਾ, ਪਰ ਗੁਰੂ ਸਾਹਿਬ ਜੀ ਜਿੱਦਾਂ ਐਤਕੀਂ ਆਪ ਹੀ ਵਰਤ ਕੇ ਸਾਰਾ ਕੁਝ ਉਹਨੇ ਕਾਰਜ ਕਰਾ ਲਿਆ। ਸੋ ਇਸ ਕਰਕੇ ਸਾਰਿਆਂ ਦੇ ਬਹੁਤ ਧੰਨਵਾਦ ਤੇ ਜਥੇਬੰਦੀਆਂ ਦਾ ਸਾਰਿਆਂ ਦਾ ਹੀ ਉਚੇਚੇ ਤੌਰ ਤੇ ਧੰਨਵਾਦ ਕਰਦਾ।
ਪ੍ਰਧਾਨ ਜੀ, ਇੱਕ ਛੇ ਜੂਨ ਤੋਂ ਪਹਿਲਾਂ ਹੀ ਇੱਕ ਬੇਅਦਬੀ ਦਾ ਮਸਲਾ ਸਾਹਮਣੇ ਆਇਆ ਸੀਗਾ, ਜਿਹੜਾ ਇੱਕ ਗੁਟਕਾ ਸਾਹਿਬ ਫੜ ਕੇ ਬੇਅਦਬੀ ਕੀਤੀ ਗਈ ਸੀਗੀ। ਮੇਰਾ ਸਵਾਲ ਇਹ ਸੀਗਾ ਕਿ ਜਿਹੜੇ ਆਮ ਦੁਕਾਨਾਂ ਦੇ ਉੱਤੇ ਗੁਟਕਾ ਸਾਹਿਬ ਮਿਲ ਰਹੇ ਹਨ, ਉਸ ਨੂੰ ਲੈ ਕੇ ਕੋਈ ਤੁਸੀਂ ਵਿਧੀ ਵਿਧਾਨ ਜਾਂ ਕੋਈ ਕਮੇਟੀ ਗਠਿਤ ਕੀਤੀ ਆ ਵੀ ਦੁਕਾਨਾਂ ਦੇ ਉੱਤੇ ਜਿਸ ਤਰ੍ਹਾਂ ਬੇਅਦਬੀ ਹੋ ਰਹੀ ਹੈ, ਗੁਟਕਾ ਸਾਹਿਬ ਰੱਖੇ ਜਾਂਦੇ ਨੇ, ਉੱਥੋਂ ਜਾ ਕੇ ਤੁਸੀਂ ਖਰੀਦ ਸਕਦੇ ਹੋ? ਕੋਈ ਅਜਿਹੀ ਕੋਈ ਪਬਲਿਸ਼ਰ ਜਿਹੜਾ ਇੱਕ ਜਣਾ ਚੂਜ਼ ਕੀਤਾ ਜਾਵੇ ਜਿੱਥੋਂ ਇਹ ਚੀਜ਼ ਮਿਲ ਸਕੇ।
ਚਲੋ, ਤੁਹਾਡਾ ਸੁਝਾਅ ਠੀਕ ਆ, ਇਹ ਤੇ ਵਿਚਾਰ ਕਰਾਂਗੇ ਕਿ ਅੱਗੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਇੱਦਾਂ ਵੱਖ-ਵੱਖ ਥਾਂ ਛਾਪੇ ਜਾਂਦੇ ਸੀ, ਪਰ ਹੁਣ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਉਹਨਾਂ ਦੀ ਪ੍ਰਕਾਸ਼ਨਾ ਕਰਦੀ ਆ। ਛਾਪਣਾ ਲਫ਼ਜ਼ ਮੈਂ ਗਲਤ ਕਹਿ ਗਿਆ, ਪ੍ਰਕਾਸ਼ਨਾ ਉਹਦੀ ਆਪ ਸਤਿਗੁਰ ਜੀ ਕਰਾਉਂਦੇ ਆ। ਤੇ ਇਹ ਵੀ ਤੁਹਾਡਾ ਸੁਝਾਅ ਚੰਗਾ ਆ, ਇਹ 'ਤੇ ਵੀ ਵਿਚਾਰ ਕਰਦੇ ਹਾਂ। ਸਿੰਘ ਸਾਹਿਬਾਂ ਨੂੰ ਵੀ ਬੇਨਤੀ ਕਰਾਂਗੇ ਵੀ ਇਹ ਜਿਹੜਾ ਇਹਦੇ ਉੱਤੇ ਵੀ ਕੁਛ ਜਿਹੜਾ, ਕਿਉਂਕਿ ਅਸੀਂ ਤਾਂ ਅਪੀਲ ਦੇ ਤੌਰ ਦੇ ਉੱਤੇ ਸ਼੍ਰੋਮਣੀ ਕਮੇਟੀ ਕਰ ਸਕਦੇ ਤੇ ਅਕਾਲ ਤਖਤ ਜਿਹੜਾ ਆ ਉਹ ਹਦਾਇਤ ਕਰ ਸਕਦਾ ਹੈ, ਤੇ ਇਹ ਤੇ ਵਿਚਾਰ ਕਰਾਂਗੇ।
ਪ੍ਰਧਾਨ ਜੀ, ਜਥੇਦਾਰ ਦੀ ਜਿਹੜੀ ਪ੍ਰਕਿਰਿਆ ਚੋਣ ਦੀ, ਇਹ ਕਦੋਂ ਕੁ ਤੱਕ ਮੁਕੰਮਲ ਹੋਣ ਦੀ ਉਮੀਦ ਹੈ ਜੀ?
ਪ੍ਰਧਾਨ ਜੀ, ਦੋ ਦਿਨ ਪਹਿਲਾਂ ਸਤਕਾਰ ਕਮੇਟੀ ਵੀ ਇੱਕ ਘਰ ਚੋਂ ਜਾ ਕੇ ਗੁਰੂ ਸਾਹਿਬ ਦਾ ਸਰੂਪ ਚੱਕ ਕੇ ਲਿਆਈ ਹੈ, ਇਹ ਕਹਿ ਕੇ ਕਿ ਮਰਿਆਦਾ ਦੀ ਉਲੰਘਣਾ ਹੋ ਰਹੀ ਹੈ।
ਕੌਣ?
ਸਤਕਾਰ ਕਮੇਟੀ ਇੱਕ ਘਰ 'ਚ ਜਾ ਕੇ ਗੁਰੂ ਸਾਹਿਬ ਦਾ ਸਰੂਪ ਚੱਕ ਕੇ ਲਿਆਈ ਹੈ ਕਿ ਉੱਥੇ ਸ਼ਰਾਬ ਚੱਲਦੀ ਹੈ, ਮੀਟ ਚੱਲਦਾ, ਕੁਝ ਇਹੀ ਕੋਈ ਜਿਹੜੇ ਖਾਸ ਨਿਯਮ ਲੋਕਾਂ ਨਾਲ ਸਾਂਝਾ ਕੀਤਾ ਜਾਵੇ ਜਿਹੜੀ ਸੰਗਤ ਘਰਾਂ 'ਚ ਰੱਖਦੀ ਹੈ।
ਇਹ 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 ਸ੍ਰੀ ਅਕਾਲ ਤਖਤ ਸਾਹਿਬ ਨੇ ਪਿੱਛੇ ਵੀ ਮੈਟਰ ਟੇਕ ਅਪ ਕੀਤਾ ਸੀ ਵੀ ਇਹ ਜਿਹੜੇ ਆਪਣੀਆਂ ਸਤਿਕਾਰ ਕਮੇਟੀਆਂ ਆ, ਇਹਨਾਂ ਦੀ ਜੁਰਿਸਡਿਕਸ਼ਨ ਕੀ ਆ। ਤੇ ਹੁਣ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਾਰਾ ਕਾਰਜ ਉਹਨਾਂ ਨੂੰ ਬਹਾਲ ਕੇ ਦਿਸ਼ਾ ਨਿਰਦੇਸ਼ ਦਿੱਤੇ ਜਾਣ ਸਾਰੇ। ਪਹਿਲਾਂ ਵੀ ਦਿੱਤੇ ਸੀ ਤੇ ਹੁਣ ਵੀ ਜਿਹੜੇ ਆ ਇਹਨਾਂ ਨੂੰ ਸੱਦ ਕੇ ਜਿਹੜੇ ਆ ਬੈਠ ਕੇ ਵਿਚਾਰ ਕਰਕੇ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਣ।
ਨਵੇਂ ਜਥੇਦਾਰ ਦੀ ਨਿਯੁਕਤੀ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਕਦੋਂ ਕੁ ਤੱਕ ਹੋਣ ਦੀ ਉਮੀਦ ਹੈ? ਕਿ ਉਨੀ ਦੇਰ ਤੱਕ ਗੜਗੱਜ ਸਾਹਿਬ ਜਿਹੜੇ ਨੇ ਉਹ ਆਪਣੀ ਸੇਵਾਵਾਂ ਨਿਭਾਉਂਦੇ ਰਹਿਣਗੇ ਕਾਰਜਕਾਰੀ ਤੌਰ ਤੇ ਵਿੱਚ, ਕਿ ਇੱਥੇ ਵੀ ਕਿਸੇ ਹੋਰ ਨੂੰ?
ਦੇਖੋ, ਉਹ ਕਾਰਜਕਾਰੀ ਸੇਵਾ ਨਿਭਾ ਹੀ ਰਹੇ ਆ।
ਹਾਂਜੀ।
ਬਾਕੀ ਜਿਹੜਾ ਆ ਪ੍ਰੋਸੈਸ ਆ ਹਰ ਇੱਕ ਚੀਜ਼ ਦਾ, ਉਹਨੂੰ ਟਾਈਮ ਲੱਗਦਾ।